ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖ-ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਕਿ ਕੀ ਕੁਛ ਚੱਲ ਰਿਹਾ ਖਾਸ Punjab, ਭਾਰਤ ਵਿੱਚ ਤੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ। ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਹੀ ਨੇ, ਪਰ ਫਿਰ ਵੀ ਮੈਂ ਚਾਹੁੰਦੀ ਹੁੰਦੀ ਹਾਂ ਕਿ ਕੁਝ ਦਰਸ਼ਕ ਨੇ ਜਿਹੜੇ ਨਵੇਂ ਜੁੜੇ ਹੁੰਦੇ ਨੇ, ਭਾਵੇਂ ਫੇਸਬੁੱਕ ਦੇ ਜ਼ਰੀਏ, ਯੂਟਿਊਬ ਦੇ ਜ਼ਰੀਏ ਜਾਂ ਫਿਰ ਟੈਲੀਵਿਜ਼ਨ ਦੇ ਜ਼ਰੀਏ, ਉਹਨਾਂ ਨੂੰ ਦੱਸ ਦੇਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਤੁਸੀਂ ਵੱਖੋ ਵੱਖਰੇ ਪ੍ਰੋਗਰਾਮਾਂ ਦੇ ਵਿੱਚ ਵੇਖਦੇ ਹੋ। ਕਈ ਪ੍ਰੋਗਰਾਮਾਂ ਦੇ ਵਿੱਚ ਇਹ ਲੀਡਰਾਂ ਦੇ ਨਾਲ ਤਿੱਖੇ ਸਵਾਲ ਜਵਾਬ ਕਰਦੇ ਹੋਏ ਨਜ਼ਰ ਆਉਂਦੇ ਨੇ। ਬਹੁਤ ਸਾਰੇ ਆਰਟੀਕਲ ਤੁਸੀਂ ਅਖਬਾਰਾਂ ਦੇ ਵਿੱਚ ਇਹਨਾਂ ਦੇ ਪੜ੍ਹਦੇ ਹੋ, ਵੈਬਸਾਈਟ ਤੇ ਵੀ, ਤੇ ਬਹੁਤ ਸਾਰੇ ਪ੍ਰੋਗਰਾਮਾਂ ਨੂੰ ਤੁਸੀਂ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਆ ਕਿ ਇਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲਿਆ ਜਾਵੇ ਤਾਂ ਕਿ ਦਰਸ਼ਕਾਂ ਨੂੰ ਸਮਾਂ ਰਹਿੰਦੇ ਸਹੀ ਤੇ ਸਟੀਕ ਜਾਣਕਾਰੀ ਦਿੱਤੀ ਜਾਵੇ। ਅੱਜ ਦੀਆਂ ਖਬਰਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਜਿਹੜੀ ਖਬਰ ਹੈ, ਉਹ ਦਰਸ਼ਕਾਂ ਦੇ ਲਈ ਬੜੀ ਖੁਸ਼ੀ ਦੀ ਖਬਰ ਵੀ ਹੈ, ਖਾਸ ਕਰਕੇ ਖਡੂਰ ਸਾਹਿਬ ਵਾਲਿਆਂ ਦੇ ਲਈ, ਜਿਨ੍ਹਾਂ ਨੇ ਭਾਈ AmritpalSingh ਨੂੰ MP ਦੀਆਂ ਚੋਣਾਂ ਦੇ ਵਿੱਚ ਜਿਤਾਇਆ। ਲੰਮੇ ਸਮੇਂ ਤੋਂ ਚਰਚਾਵਾਂ ਸਨ ਕਿ ਭਾਈ AmritpalSingh ਜਿੱਤ ਤਾਂ ਗਏ ਨੇ, ਆਖਿਰਕਾਰ ਕੀ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ ਜਾਂ ਨਹੀਂ ਚੁਕਾਈ ਜਾਵੇਗੀ, ਕਿਉਂਕਿ Punjab ਦੇ ਜਿੰਨੇ ਵੀ MP ਸੀਗੇ ਸਾਰਿਆਂ ਨੂੰ ਸਹੁੰ ਚੁਕਾਈ ਗਈ, ਉਹਨਾਂ ਦਾ ਨਾਮ ਵੀ ਸਪੀਕਰ ਵੱਲੋਂ ਬੋਲਿਆ ਗਿਆ, ਪਰ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ ਸੀ ਕਿਉਂਕਿ ਉਹਨਾਂ ਨੂੰ ਪੈਰੋਲ ਨਹੀਂ ਸੀ ਦਿੱਤੀ। ਪਰ ਹੁਣ ਜੇ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਵਾਸੀ ਨੇ ਜਿਹੜੇ ਬੜੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ AmritpalSingh ਨੂੰ MP ਦਾ ਨਿਵਾਜ ਬਖਸ਼ਿਆ ਤੇ ਹੁਣ ਭਾਈ AmritpalSingh ਕੱਲ੍ਹ ਨੂੰ ਸਹੁੰ ਚੁੱਕਣਗੇ। ਤਾਂ ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਬਹੁਤ ਹੀ ਮੈਂ ਕਹਾਂਗਾ ਅਸਲ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਕੌਮੀ ਪੱਧਰ ਦਾ ਮਾਮਲਾ, ਕੌਮੀ ਪੱਧਰ ਦਾ ਮਾਮਲਾ ਇਸ ਕਰਕੇ ਹੈ, ਜੇ ਪਾਰਲੀਮੈਂਟ ਇੱਕ ਦਿਨ ਪਹਿਲਾਂ ਹੀ ਨਿਕਲ ਕੇ ਗਈ ਹੈ, ਉਸ ਪਾਰਲੀਮੈਂਟ ਦੇ ਅੰਦਰ ਜਦੋਂ ਬਹਿਸ ਹੋ ਰਹੀ ਸੀ, ਪ੍ਰਧਾਨ ਮੰਤਰੀ ਇੱਕ ਪਾਸੇ ਕਹਿ ਰਿਹਾ ਕਿ ਜਿਹੜੀ ਵਿਰੋਧੀ ਧਿਰ ਹੈ ਕਾਂਗਰਸ, ਖਾਸ ਤੌਰ ਤੇ ਕਾਂਗਰਸ ਦੇ ਆਗੂ ਰਾਹੁਲ ਗਾਂਧੀ, ਦੂਜੇ ਆਗੂ, ਉਹ ਕਹਿੰਦੇ ਸੰਵਿਧਾਨ ਦੀ ਕਦਰ ਨਹੀਂ ਕਰਦੇ, ਸੰਵਿਧਾਨ ਦੀ ਹੇਠੀ ਕਰਦੇ ਹੈ।
ਹੂੰ
ਦੂਜੇ ਪਾਸੇ ਜਿਹੜਾ ਇੰਡੀਆ ਗੱਠਜੋੜ ਹੈ, ਕਾਂਗਰਸ ਹੈ ਚਾਹੇ ਆਪ ਹੈ, ਉਹ ਕਹਿੰਦੇ ਜੀ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਭਾਜਪਾ ਹੈ, ਉਹ ਸੰਵਿਧਾਨ ਦੀ ਕਦਰ ਨਹੀਂ ਕਰਦੇ, ਸੰਵਿਧਾਨ ਬਚਾਉਣ ਦੀ ਲੜਾਈ ਅਸੀਂ ਲੜ ਰਹੇ ਹਾਂ, ਸੰਵਿਧਾਨ ਨੂੰ ਬਹੁਤ ਵੱਡੀ ਪੱਧਰ ਤੇ ਹੇਠਾਂ ਲਿਜਾਇਆ ਜਾ ਰਿਹਾ।
ਹੂੰ
ਇਹ ਦੋਸ਼ ਲੱਗ ਰਿਹਾ ਭਾਜਪਾ ਦੇ ਉੱਤੇ ਤੇ ਭਾਜਪਾ ਦੇ ਜਿਹੜੇ ਆਗੂਆਂ ਦੇ ਉੱਪਰ।
ਹੂੰ
ਹੁਣ ਆਪਾਂ ਜਿਸ ਮਾਮਲੇ ਦਾ ਗੱਲ ਕਰ ਰਹੇ ਹਾਂ, ਦੇਖੋ ਮੈਂ ਕਹਿੰਦਾ ਕਿ ਸਭ ਤੋਂ ਵੱਧ ਜੇ ਕਹੀਏ ਆਪਾਂ ਸੰਵਿਧਾਨ ਦਾ ਸਤਿਕਾਰ ਤਾਂ ਹੁਣ ਫਿਰ ਭਾਈ ਅੰਮ੍ਰਿਤਪਾਲ ਨੇ ਕੀਤਾ, ਜਿਸ ਭਾਈ ਅੰਮ੍ਰਿਤਪਾਲ ਦੇ ਦੁਨੀਆ ਭਰ ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਪਾਰਟੀਆਂ ਵੱਲੋਂ, ਧਿਰਾਂ ਵੱਲੋਂ ਦੋਸ਼ ਲੱਗੇ, ਵੱਖਵਾਦੀ ਹੋਰ ਕਈ ਕੁਝ ਕਿਹਾ ਗਿਆ, ਤੇ ਹੁਣ ਭਾਈ AmritpalSingh ਭਲਕੇ ਜਾਣੀ ਕਿ ਪੰਜ ਜੁਲਾਈ ਨੂੰ ਜਿਹੜਾ ਪਾਰਲੀਮੈਂਟ ਦੇ ਸਪੀਕਰ ਹੈ ਬਿਰਲਾ ਜੀ, ਉਹਨਾਂ ਦੇ ਚੈਂਬਰ ਜਾ ਕੇ ਜਿਹੜਾ ਹੈਗਾ ਸੰਵਿਧਾਨ ਦੀ ਸਹੁੰ ਚੁੱਕਣਗੇ ਔਰ ਪਾਰਲੀਮੈਂਟ ਦੇ ਮੈਂਬਰ ਬਣ ਜਾਣਗੇ ਬਕਾਇਦਾ।
ਜੀ, ਜੀ।
ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਹੂੰ
ਐਵੇਂ ਹੀ ਸਾਡੇ ਜਿਹੜੇ ਪਾਰਲੀਮੈਂਟ ਦੇ ਅਹੁਦੇਦਾਰ ਹੈ, ਆਗੂ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਵਿਰੋਧੀ ਧਿਰ ਦੇ ਆਗੂ ਨੇ, ਉਹ ਸੰਵਿਧਾਨ ਦੇ ਮੁੱਦੇ ਤੇ ਲੜਾਈਆਂ ਲੜੀ ਜਾਂਦੇ ਆ। ਇੱਕ ਕਹਿੰਦਾ ਜੀ ਸੰਵਿਧਾਨ ਦੀ ਅਸੀਂ ਰਾਖੀ ਕਰਦੇ ਹਾਂ, ਦੂਜਾ ਕਹਿੰਦਾ ਸੰਵਿਧਾਨ ਦੀ ਅਸੀਂ ਵਧੇਰੇ ਰਾਖੀ ਕਰਦੇ ਹਾਂ। ਮੈਂ ਤਾਂ ਇਹ ਕਹਾਂਗਾ ਕਿ ਅਸਲ ਸੰਵਿਧਾਨ ਦੀ ਰਾਖੀ ਕਰਨ ਦਾ ਜਿਹੜਾ ਅਸਲ ਅਹਿਦ ਹੈ ਉਹ ਤਾਂ ਭਾਈ ਅੰਮ੍ਰਿਤਪਾਲ ਨੇ ਲਿਆ, ਜਿਹਦੇ ਬਾਰੇ ਇੰਨਾ ਕੁਝ, ਕਿਉਂਕਿ ਜਿਹੜੇ ਲੋਕ ਕਹਿੰਦੇ ਹੀ ਇਹ ਹੈ ਕਿ ਜਿਹੜੇ ਵੋਟਾਂ ਹੀ ਸੰਵਿਧਾਨ ਦੇ ਨਾਂ ਤੇ ਲਈਆਂ, ਸੰਵਿਧਾਨ ਦੇ ਨਾਂ ਤੇ ਲੜਾਈਆਂ ਲੜੀਆਂ, ਇੱਕ ਦੂਜੇ ਦੇ ਖਿਲਾਫ ਦੋਸ਼ ਲਾਉਂਦੇ ਰਹੇ, ਕੌਣ ਜਿੱਤਿਆ ਕੌਣ ਹਾਰਿਆ ਬਾਅਦ ਦੇ ਨਤੀਜਿਆਂ ਦੀਆਂ ਗੱਲਾਂ ਹੈਗੀਆਂ।
ਜੀ। ਹੂੰ ਹੂੰ
ਪਰ ਭਾਈ ਅੰਮ੍ਰਿਤਪਾਲ ਜਿਹੜਾ ਹੈਗਾ, ਜਿਹਦੇ ਬਾਰੇ ਇੰਨਾ ਕੁਝ ਬੋਲਿਆ ਗਿਆ, ਔਰ ਅੰਮ੍ਰਿਤਪਾਲ ਹੁਣ ਜਿੱਦਾਂ ਮੈਂ ਕਹਿ ਰਿਹਾ ਕਿ ਭਲਕੇ ਸੰਵਿਧਾਨ ਦੇ ਅਨੁਸਾਰ ਜਿਹੜਾ ਹੈਗਾ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਭਾਈ AmritpalSingh ਜਿਹੜਾ ਹੈਗਾ ਪੰਜ ਜੁਲਾਈ ਤੋਂ ਬਾਅਦ ਬਕਾਇਦਾ ਪਾਰਲੀਮੈਂਟ ਦਾ ਇੱਕ ਹਿੱਸਾ ਬਣ ਜਾਣਗੇ, ਮੈਂਬਰ ਬਣ ਜਾਣਗੇ। ਇਹ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ, ਜਿਹੜੇ ਸੰਵਿਧਾਨ ਦੇ ਰਖਵਾਲੇ ਆ, ਉਹਨਾਂ ਦੇ ਲਈ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਖਬਰ ਹੈ। ਨਵਦੀਪ, ਆਪਾਂ ਕੱਲ੍ਹ ਵੀ ਇਸ ਮੁੱਦੇ ਤੇ ਗੱਲ ਕਰ ਰਹੇ ਸੀ ਕਿ ਦੇਖੋ ਸਹੁੰ ਕਿਉਂ ਨਾ ਚੁਕਾਈ ਜਾਏ, ਕਿਉਂਕਿ ਕੁਝ ਮੀਡੀਆ ਦੇ ਅੰਦਰ ਜਾਂ ਕੁਝ ਏਜੰਸੀਆਂ ਵੱਲੋਂ, ਕੋਈ ਧਿਰਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜੀ ਅੰਮ੍ਰਿਤਪਾਲ ਜਿਹੜਾ ਹੈਗਾ Dibrugarhjail 'ਚ ਬੰਦ ਹੈ, ਕਈ ਤਰ੍ਹਾਂ ਦੇ ਦੋਸ਼ ਆ ਉਹਦੇ ਉੱਪਰ ਲੱਗੇ ਹੋਏ, ਇਸ ਕਰਕੇ ਕਿਉਂ ਪਾਰਲੀਮੈਂਟ ਦਾ ਮੈਂਬਰ ਬਣੇ।
ਹੂੰ
ਤਾਂ ਆਪਾਂ ਭਲਕੇ ਵੀ ਜਿਹਦਾ ਜਿਸ ਮੁੱਦੇ ਤੇ ਗੱਲ ਕੀਤੀ ਹੈ ਉਦੋਂ ਵੀ ਇਹੀ ਗੱਲ ਕਹਿ ਰਹੇ ਸੀ। ਪਹਿਲੀ ਗੱਲ ਤਾਂ ਖਡੂਰ ਸਾਹਿਬ ਦੇ ਜਿਹੜੇ ਲੋਕ ਹੈ ਉਹਨਾਂ ਨਾਲ ਬਹੁਤ ਵੱਡੀ ਜ਼ਿਆਦਤੀ ਸੀ ਜੇ ਭਾਈ ਅੰਮ੍ਰਿਤਪਾਲ ਨੂੰ ਸਹੁੰ ਨਾ ਚੁਕਾਈ ਜਾਂਦੀ। ਜਿਨ੍ਹਾਂ ਲੋਕਾਂ ਨੇ ਲੱਖਾਂ ਲੱਖਾਂ ਵੋਟਾਂ ਪਾ ਕੇ ਉਸ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ, ਤੇ ਉਹ ਪੂਰਾ ਹੱਕ ਰੱਖਦੇ ਆ ਆਪਣੇ ਪਾਰਲੀਮੈਂਟ ਮੈਂਬਰ ਹੋਣ ਦਾ। ਆਖਰ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਪਾਰਲੀਮੈਂਟ ਦੀ ਤਾਂ ਆਪਾਂ ਜ਼ਿਕਰ ਕਰਦੇ ਹਾਂ, ਖਡੂਰ ਸਾਹਿਬ ਦੇ ਲੋਕਾਂ ਨੇ ਵੀ ਆਪਣਾ ਇੱਕ ਨੁਮਾਇੰਦਾ ਭਾਈ ਅੰਮ੍ਰਿਤਪਾਲ ਦੇ ਰੂਪ 'ਚ ਜਿਤਾ ਕੇ ਭੇਜਿਆ। ਸੋ ਖਡੂਰ ਸਾਹਿਬ ਵਾਲਿਆਂ ਦਾ ਵੀ ਅਧਿਕਾਰ ਸੀ ਕਿ ਉਹਨਾਂ ਦਾ ਨੁਮਾਇੰਦਾ ਉੱਥੇ, ਉਹਦੀ ਨੁਮਾਇੰਦਗੀ ਹੋਣੀ ਚਾਹੀਦੀ ਹੈ, Punjab ਦੀ ਨੁਮਾਇੰਦਗੀ ਹੋਏਗੀ। ਸਭ ਤੋਂ ਇੱਕ ਵੱਡੀ ਤੇ ਅਹਿਮ ਗੱਲ ਇਹ ਵੀ ਹੈ, ਮੈਂ ਕਹਾਂਗਾ ਕਿ ਮੁੱਖ ਮੰਤਰੀ bhagwant mann ਜਿਹੜੀ ਉਸਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਘੱਟੋ ਘੱਟ ਉਸ ਨੇ ਵੀ ਇਸ ਮਾਮਲੇ 'ਚ ਕੋਈ ਅੜਿੱਕਾ ਨਹੀਂ ਡਾਹਿਆ। ਜਦੋਂ ਸਹੁੰ ਚੁੱਕਣ ਦਾ ਮਾਮਲਾ ਆਇਆ, ਉਹਨਾਂ ਨੇ ਬਕਾਇਦਾ ਸਾਰਾ ਸਿਸਟਮ ਜਿਹੜਾ ਲੀਗਲ ਤੌਰ 'ਤੇ, ਕਾਨੂੰਨੀ ਤੌਰ 'ਤੇ ਅਪਣਾਇਆ ਜਾਣਾ ਚਾਹੀਦਾ ਸੀ। ਬਕਾਇਦਾ ਜਿਹੜਾ ਅੰਮ੍ਰਿਤਸਰ ਜਿਹੜੀ ਪ੍ਰਸ਼ਾਸਨ ਹੈ ਉਹ ਹਰਕਤ 'ਚ ਆਈ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਪੁਲਿਸ ਦੀ ਟੀਮ ਜਿਹੜੀ ਹੈਗੀ ਰਵਾਨਾ ਹੋ ਰਹੀ ਹੈ Dibrugarhjail ਦੇ ਲਈ। ਉੱਥੋਂ ਉਚੇਚਾ ਜਿਹੜਾ ਹੈਗਾ ਬਾਈ ਏਅਰ ਭਾਈ ਅੰਮ੍ਰਿਤਪਾਲ ਨੂੰ ਸਿੱਧਾ ਜਿਹੜਾ ਹੈਗਾ Delhi ਲਿਆਂਦਾ ਜਾਏਗਾ।
ਹੂੰ
Delhi ਏਅਰਪੋਰਟ ਤੋਂ ਸਿੱਧਾ ਜਿਹੜਾ ਹੈਗਾ ਪਾਰਲੀਮੈਂਟ ਸਦਨ 'ਚ ਜਿਹੜਾ ਹੈਗਾ, ਜਿੱਥੇ ਸਪੀਕਰ ਜਿਹੜੇ ਹੈਗੇ ਬਿਰਲਾ ਜੀ, ਉਹਨਾਂ ਦਾ ਚੈਂਬਰ ਹੈਗਾ, ਉਹਨਾਂ ਦਾ ਆਫਿਸ ਹੈ, ਉਹਨਾਂ ਦੇ ਆਫਿਸ ਦੇ ਵਿੱਚ ਸਹੁੰ ਚੁਕਾਈ ਜਾਏਗੀ। ਸੋ ਮੁੱਖ ਮੰਤਰੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਉਹਨਾਂ ਵੱਲੋਂ ਵੀ ਇੱਕ ਮੈਂ ਕਹਾਂਗਾ ਇੱਕ ਹਾਂ ਪੱਖੀ ਫੈਸਲਾ। ਦੇਖੋ, ਮੈਂ ਸੁਣ ਰਿਹਾ ਸੀਗਾ ਜਿਹੜੇ ਨਵੇਂ ਨਵੇਂ ਪਾਰਲੀਮੈਂਟ ਮੈਂਬਰ ਬਣੇ ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ, ਕੰਗ ਸਾਹਿਬ ਇਹ ਕਹਿ ਰਹੇ ਸੀ ਕਿ ਦੇਖੋ, ਅਸੀਂ ਇਹ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਜਿਹੜਾ ਹੈਗਾ ਪਾਰਲੀਮੈਂਟ ਦਾ ਇੱਕ ਹਿੱਸਾ, ਉਹ ਸਹੁੰ ਚੁੱਕੀ ਜਾਣੀ ਚਾਹੀਦੀ ਹੈ, ਕਿਉਂ ਨਾ ਸਹੁੰ ਚੁੱਕਣ। ਬਾਕੀ ਕਹਿੰਦੇ ਕਾਨੂੰਨ ਦਾ ਆਪਣਾ ਮਾਮਲਾ, ਕਾਨੂੰਨ ਅਨੁਸਾਰ ਕੀ ਗਲਤ ਹੈ ਕੀ ਠੀਕ ਹੈ, ਉਹ ਕੇਸ ਚੱਲਦੇ ਰਹਿਣਗੇ, ਵੱਖਰਾ ਇਸ਼ੂ ਹੈ, ਪਰ ਪਾਰਲੀਮੈਂਟ ਦਾ ਅਧਿਕਾਰ ਬਣਿਆ ਰਹਿਣਾ ਚਾਹੀਦਾ। ਸੋ ਜਦੋਂ ਆਪਾਂ ਦੇਖਦੇ ਹਾਂ ਮੁੱਖ ਮੰਤਰੀ bhagwantmann ਦੀ ਸਰਕਾਰ ਵੱਲੋਂ ਵੀ ਇਸ ਮਾਮਲੇ 'ਚ ਇੱਕ ਉਸਾਰੂ ਹਾਂ ਪੱਕੀ ਫੈਸਲਾ ਹੀ ਲਿਆ ਗਿਆ।
ਹੂੰ ਜੀ।
ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਆ Punjab ਦੇ ਸੁਨੀਲ ਜਾਖੜ, ਉਹਨਾਂ ਨੇ ਕਿਹਾ ਤਾਂ ਜ਼ਰੂਰ ਹੈ ਇਹ ਗੱਲ ਕਿ ਬਈ ਜੇ ਕਹਿੰਦੇ ਸਹੁੰ ਚੁੱਕਣੀ ਹੈ ਤਾਂ ਸਹੁੰ ਚੁੱਕੇ ਜਾਣ ਲਈ ਚਲੋ ਚੁੱਕ ਲਈ ਜਾਵੇ, ਬਾਕੀ ਕਹਿੰਦੇ ਮੈਂ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ ਕਿ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਜਿਹੜੇ ਬੰਦੇ ਹੈਗੇ ਆ, ਨੇਤਾ ਹੈਗੇ ਆ, ਉਹਨਾਂ ਨੂੰ ਕੋਈ ਛੋਟ ਦਿੱਤੀ ਜਾਵੇ। ਦੇਖੋ, ਨਾ ਤਾਂ ਇਹ ਛੋਟ ਸੁਨੀਲ ਜਾਖੜ ਦੇ ਕਹਿਣ ਤੇ ਮਿਲਣੀ ਹੈ, ਨਾ ਹੀ bhagwantmann ਦੇ ਕਹਿਣ ਤੇ ਮਿਲਣੀ ਹੈ। ਜਿੱਦਾਂ ਕੰਗ ਨੇ ਇਹ ਗੱਲ ਕਹੀ ਹੈ, ਇਹਦਾ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਹੋਣੀ ਹੈ, ਪਰ ਜਿਸ ਕਾਨੂੰਨ ਦੀ ਆਪਾਂ ਗੱਲ ਕਰ ਰਹੇ ਹਾਂ, ਜਿਸ ਸੰਵਿਧਾਨ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਸੰਵਿਧਾਨ ਭਾਈ ਅੰਮ੍ਰਿਤਪਾਲ ਦੀ ਰੱਖਿਆ ਕਰਦਾ ਹੈ, ਹੱਕ ਦਿੰਦਾ ਇਸ ਗੱਲ ਦਾ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਜਿਤਾਇਆ ਤੇ ਸਹੁੰ ਚੁੱਕਣ ਦਾ ਵੀ ਉਹਨਾਂ ਦਾ ਅਧਿਕਾਰ ਹੈ।
ਹੂੰ ਹੂੰ ਹੂੰ
ਸੋ ਭਲਕੇ ਜਿਹੜਾ ਹੈਗਾ ਇੱਕ ਅਹਿਮ ਦਿਨ ਹੈ। ਭਾਈ AmritpalSingh ਜੀ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੁਨੀਆ ਭਰ 'ਚ, ਦੇਸ਼ ਦੇ ਅੰਦਰ, ਦੇਸ਼ ਦੇ ਬਾਹਰ ਕੀਤੀਆਂ ਗਈਆਂ ਕਿ ਵੱਖਵਾਦੀ ਤਾਕਤਾਂ ਵੱਲੋਂ ਇਹ ਤਰੀਕੇ ਨਾਲ ਕਿਹਾ ਗਿਆ ਕਿ ਪਤਾ ਨਹੀਂ ਕੀ ਕੁਝ ਹੋਣ ਵਾਲਾ ਹੈ।
ਹੂੰ
ਉਹ ਸਾਰਾ ਕੁਝ ਤਾਂ ਮੈਂ ਕਈ ਵਾਰੀ ਕਹਿਣਾ ਹੁੰਦਾ ਕਿ ਜਦੋਂ ਹਨੇਰੀ ਚੱਲਦੀ ਹੈ, ਉਸ ਤੋਂ ਬਾਅਦ ਆ ਬਾਰਿਸ਼ ਦਾ ਮੌਸਮ ਅੱਜ ਕੱਲ੍ਹ ਆਪਾਂ ਜਾਣਦੇ ਹਾਂ, ਬਾਰਿਸ਼ ਹੁੰਦੀ ਤਾਂ ਸਾਰਾ ਜਿਹੜਾ ਹਨੇਰੀ ਮਿੱਟੀ ਘੱਟਾ ਜਿਹੜਾ ਹੈਗਾ ਸ਼ਾਂਤ ਹੋ ਜਾਂਦਾ ਤੇ ਫੇਰ ਸਾਫ਼ ਚਾਨਣਾ ਹੁੰਦਾ। ਇਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਜਦੋਂ ਕੱਲ੍ਹ ਸਹੁੰ ਚੁੱਕੇਗਾ ਤਾਂ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ ਇੱਕ ਸੁਨੇਹਾ ਜਾਏਗਾ ਜਾਏਗਾ ਕਿ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਨੇ ਸਹੁੰ ਚੁੱਕੀ ਹੈ ਤੇ ਪਾਰਲੀਮੈਂਟ ਦਾ ਇੱਕ ਅੰਗ ਬਣ ਗਿਆ। ਹੁਣ ਜਦੋਂ ਪਾਰਲੀਮੈਂਟ ਦਾ ਅੰਗ ਬਣ ਗਿਆ ਤਾਂ ਬੇਸ਼ੱਕ ਜਿਹੜੇ ਉਹਨਾਂ ਤੇ ਕੇਸ ਚੱਲਦੇ ਆ ਉਹਦੇ ਮੁਤਾਬਕ ਉਹ ਜੇਲ੍ਹ 'ਚ ਰਹਿਣਗੇ ਜਾਂ ਉਸ ਕੇਸਾਂ ਦਾ ਸਾਹਮਣਾ ਕਰਨਗੇ, ਪਰ ਇਹ ਜ਼ਰੂਰ ਹੈ ਕਿ ਪਾਰਲੀਮੈਂਟ ਮੈਂਬਰ ਬਣਨ ਤੋਂ ਬਾਅਦ ਜਿਹੜਾ ਇੱਕ ਬੁਨਿਆਦੀ ਅਧਿਕਾਰ ਹੁੰਦਾ ਪਾਰਲੀਮੈਂਟ ਮੈਂਬਰ ਦਾ, ਜੇਲ੍ਹ ਦੇ ਅੰਦਰ ਵੀ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਨੂੰ as A M P parliament parliament member ਦੇ ਤੌਰ ਤੇ ਜਿਹੜੀਆਂ ਸਹੂਲਤਾਂ ਹੈਗੀਆਂ, MP ਦੇ ਤੌਰ ਤੇ ਜਿਹੜੀਆਂ ਸਹੂਲਤਾਂ ਉਹ ਮੁਹੱਈਆ ਕੀਤੀਆਂ ਜਾਣਗੀਆਂ। ਸੋ ਬਹੁਤ ਵੱਡੀ ਤਬਦੀਲੀ ਹੈ। ਆਪਾਂ ਲੋਕ ਸ਼ਕਤੀ ਦੀ ਜਿਹੜੀ ਦੀ ਗੱਲ ਕਰਦੇ ਨਾ, ਦੇਖੋ ਇਹ ਵੀ ਜਮਹੂਰੀਅਤ ਦੀ ਲੋਕ ਸ਼ਕਤੀ ਹੈ ਨਾ ਕਿ ਜਿਹੜੇ ਭਾਈ ਅੰਮ੍ਰਿਤਪਾਲ ਨੂੰ ਚੁੱਕ ਕੇ Dibrugarhjail ਭੇਜਿਆ ਗਿਆ, Punjab ਦੇ ਲੋਕ ਉਹਦੇ ਪ੍ਰਸ਼ੰਸਕ ਕਹਿੰਦੇ ਰਹੇ ਕਿ ਕਿਉਂ Dibrugarhjail ਭੇਜਦੇ ਹੋ ਤੁਸੀਂ, Punjab ਦੀ ਜੇਲ੍ਹ 'ਚ ਕਿਉਂ ਨਹੀਂ ਰੱਖ ਸਕਦੇ, ਕੋਈ ਸਜ਼ਾ ਦੀ ਗੱਲ ਕਰਨੀ ਹੈ ਤਾਂ ਇੱਥੇ ਰੱਖੋ, ਉੱਥੋਂ ਦਾ ਜਿੱਥੋਂ ਦਾ ਨਾ ਪੌਣ ਪਾਣੀ ਉਹਨੂੰ ਫਿੱਟ ਬੈਠੇ, ਨਾ ਉੱਥੋਂ ਦੀ ਭਾਸ਼ਾ ਫਿੱਟ ਬੈਠੇ, ਨਾ ਖਾਣ ਪੀਣ ਫਿੱਟ ਬੈਠੇ, ਤਾਂ Dibrugarhjail 'ਚ ਕਿਉਂ ਰੱਖਿਆ ਗਿਆ?
ਹੂੰ ਜੀ। ਹੂੰ ਹੂੰ ਜੀ।
ਪਰ ਜਮਹੂਰੀਅਤ ਦੀ ਤਾਕਤ ਦੇਖੋ ਕਿ ਜੇਲ੍ਹ 'ਚ ਬੈਠੇ ਨੂੰ ਪਾਰਲੀਮੈਂਟ ਮੈਂਬਰ ਬਣਾਤਾ।
ਹੂੰ
ਹੁਣ ਉਸੇ ਜਮਹੂਰੀਅਤ ਦੀ ਤਾਕਤ ਨੇ ਹੈ ਕਿ ਦੇਸ਼ ਦੀ ਜਿਹੜੀ ਸਰਵਉੱਚ ਜਮਹੂਰੀ ਪਟਲ ਹੈ, ਪਾਰਲੀਮੈਂਟ ਮੈਂਬਰ ਦੇ ਤੌਰ ਉੱਤੇ ਉਹ ਜਿਹੜਾ ਹੈਗਾ ਕੱਲ੍ਹ ਨੂੰ ਜਿਹੜਾ ਹੈਗਾ Delhi ਦੇ ਵਿੱਚ ਸਹੁੰ ਚੁੱਕਣਗੇ। ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਵਿਲੱਖਣ ਘਟਨਾ ਹੈ ਪੂਰੇ ਪੰਜਾਬੀਆਂ ਲਈ ਔਰ ਦੇਸ਼ ਭਰ ਦੇ ਲੋਕਾਂ ਲਈ। ਮੈਂ ਕਹਾਂਗਾ ਇੱਕ ਸ਼ੁਭ ਸੁਨੇਹਾ ਵੀ ਹੈ ਕਿ ਸੰਵਿਧਾਨ ਦੇ ਮੁਤਾਬਕ ਜਿਹੜਾ ਪਾਲ ਸਹੁੰ ਚੁੱਕ ਰਿਹਾ, ਜਿੱਥੇ ਜਮਹੂਰੀਅਤ ਦੀ ਰਾਖੀ ਦੀ ਗੱਲ ਹੈ, ਜਮਹੂਰੀਅਤ ਨੇ ਆਪਣਾ ਫਤਵਾ ਦਿੱਤਾ ਹੈ, ਉੱਥੇ ਭਾਈ ਅੰਮ੍ਰਿਤਪਾਲ ਨੇ ਵੀ ਉਸੇ ਜਮਹੂਰੀਅਤ ਨੂੰ, ਉਸੇ ਸੰਵਿਧਾਨ ਨੂੰ ਸਲਾਮ ਕੀਤਾ ਹੈ।
ਹੂੰ ਹੂੰ ਜੀ।
ਜੀ
ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ Jalandhar ਦੀ। ਤਾਂ ਦਲ ਬਦਲੂਆਂ ਦਾ ਸ਼ਹਿਰ Jalandhar, ਉਮੀਦਵਾਰ ਜਿਹੜੇ ਮਰਜ਼ੀ ਖੜਾ ਦਿੱਤੇ ਜਾਣ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਵਾਲੇ ਨੇ ਜਿਹੜੇ ਉਹ bjp ਦੇ ਵਿੱਚ ਚਲੇ ਗਏ ਨੇ, bjp ਵਾਲੇ ਜਿਹੜੇ ਨੇ ਕਾਂਗਰਸ ਦੇ ਵਿੱਚ ਚਲੇ ਗਏ ਨੇ, ਅਕਾਲੀ ਦਲ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਿਆ। ਸੋ ਉਮੀਦਵਾਰਾਂ ਨੂੰ ਹੀ ਇਹ ਸਮਝ ਨਹੀਂ ਆ ਰਿਹਾ ਵੀ ਉਹ ਕੀ ਕਰਨ ਤੇ ਕੀ ਨਾ ਕਰਨ, ਕਿਉਂਕਿ ਇੱਕ ਪਾਰਟੀ ਤੋਂ ਚੋਣ ਨਿਸ਼ਾਨ ਲੈਂਦੇ ਨੇ, ਰਾਤੋਂ ਰਾਤ ਦੂਜੀ ਦੇ ਵਿੱਚ ਚਲੇ ਜਾਂਦੇ ਨੇ। ਜੇ ਲੋਕ ਫਤਵਾ ਵੀ ਦੇ ਦਿੰਦੇ ਨੇ ਤਾਂ ਵੀ ਉਹ ਦੂਸਰੀ ਪਾਰਟੀ ਦੇ ਵਿੱਚ ਬਦਲ ਕੇ ਚਲੇ ਹੀ ਜਾਂਦੇ ਨੇ। ਤਾਂ ਸਭ ਨੂੰ ਪਤਾ ਹੀ ਹੈ ਕਿ ਮੈਂ ਗੱਲ ਕਿਸ ਹਿਸਾਬ ਦੀ ਕਰ ਰਹੀ ਹਾਂ। ਹੁਣ Jalandhar ਵਾਸੀਆਂ ਦੇ ਲਈ ਬੜੀ ਦੁਚਿੱਤੀ ਜਿਹੀ ਹੋ ਗਈ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ ਆਖਿਰਕਾਰ ਵੋਟਾਂ ਪਾਈਏ ਤਾਂ ਕਿਹਨੂੰ ਪਾਈਏ। ਸਿੱਧੂ ਸਾਹਿਬ, ਲੋਕ ਬੜੇ ਪਰੇਸ਼ਾਨ ਨੇ, ਹੈਰਾਨ ਨੇ। ਉਹਨਾਂ ਨੂੰ ਪਤਾ ਹੈ ਵੀ ਜਿਹਨੂੰ ਮਰਜ਼ੀ ਵੋਟਾਂ ਪਾ ਦਈਏ ਤਾਂ ਇਹ ਵੀ ਪਤਾ ਕਿ ਉਹਨਾਂ ਦੀਆਂ ਵੋਟਾਂ ਖਰਾਬ ਹੀ ਨਾ ਜਾਣ ਕਿਤੇ, ਕਿਉਂਕਿ ਇਹ ਨਾ ਹੋਵੇ ਵੀ ਵੋਟਾਂ ਲੈ ਕੇ ਉਮੀਦਵਾਰ ਪਤਾ ਲੱਗੇ ਵੀ ਅੱਜ ਜਿੱਤ ਗਿਆ ਤੇ ਕੱਲ੍ਹ ਨੂੰ ਕਿਸੇ ਹੋਰ ਪਾਰਟੀ 'ਚ ਚਲਾ ਗਿਆ। ਕੀ ਕਹਿਣਾ ਚਾਹੋਗੇ?
ਬਿਲਕੁਲ ਨਵਦੀਪ, ਜਦੋਂ ਤੁਸੀਂ ਦਲ ਬਦਲੂਆਂ ਦਾ ਜ਼ਿਕਰ ਕਰ ਰਹੇ ਹੋ ਕਿ ਕਿਸ ਕਦਰ ਜਿਹੜਾ ਹੈਗਾ ਇੱਕ ਅੱਜ ਪਾਰਟੀ, ਦੂਜਾ ਕੱਲ੍ਹ ਨੂੰ ਕਿਸੇ ਨਵੀਂ ਪਾਰਟੀ 'ਚ ਰਹੇਗਾ ਨਹੀਂ ਰਹੇਗਾ, ਮੈਨੂੰ Punjab ਦੇ ਇੱਕ ਬੜੇ ਕੱਦਾਵਰ ਕਹਾਣੀਕਾਰ ਹੈ ਕੁਲਵੰਤ ਸਿੰਘ ਵਿਰਕ, ਹੁਣ ਤਾਂ ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ।
ਹੂੰ ਹੂੰ
ਕਹਾਣੀਕਾਰ ਦੇ ਤੌਰ 'ਤੇ ਉਹਨਾਂ ਨੂੰ ਇਨਾਮ ਖਨਾਮ ਵੀ ਬੜੇ ਮਿਲੇ, ਰੁਤਬੇ ਮਿਲੇ, ਬੜਾ ਇੱਕ ਨਾਂ ਉਹਨਾਂ ਦਾ ਕੁਲਵੰਤ ਸਿੰਘ ਵਿਰਕ ਦਾ। ਕੁਲਵੰਤ ਸਿੰਘ ਵਿਰਕ ਦੀ ਇੱਕ ਕਹਾਣੀ ਹੈ ਤੂੜੀ ਵਾਲੀ ਪੰਡ।
ਹੂੰ
ਉਹ ਜਿਹੜੀ ਤੂੜੀ ਵਾਲੀ ਪੰਡ ਆ, ਉਹ ਪੰਡ ਉਹ ਕਹਾਣੀ ਦੇ ਵਿੱਚ ਜ਼ਿਕਰ ਹੈ ਕਿ ਕਿਸ ਕਦਰ ਜਦੋਂ ਇੱਕ ਵਿਅਕਤੀ ਤੂੜੀ ਵਾਲੀ ਪੰਡ ਚੁੱਕੀ ਜਾ ਰਿਹਾ ਤੇ ਜਿਹੜੀ ਸੱਥ ਹੁੰਦੀ ਹੈ ਚੁਰਾਹੇ 'ਚ ਜਾ ਕੇ ਉਹ ਗੰਢ ਖੁੱਲ੍ਹ ਜਾਂਦੀ ਹੈ ਤੇ ਤੂੜੀ ਵਾਲੀ ਪੰਡ ਜਿਹੜੀ ਤੀਲਾ ਤੀਲਾ ਹੋ ਜਾਂਦੀ ਹੈ। ਮੈਨੂੰ ਇਹ ਲੱਗਦਾ ਹੈ ਕਿ Punjab ਦੀਆਂ ਜਿਹੜੀ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਪੰਡ ਹੈ ਨਾ, ਉਹ ਵੀ ਤੂੜੀ ਵਾਲੀ ਪੰਡ ਦੀ ਤਰ੍ਹਾਂ ਸੱਥ 'ਚ ਜਾ ਕੇ ਖਿੰਡ ਚੁੱਕੀ ਆ। ਕੋਈ ਤੀਲਾ ਇੱਧਰ, ਕੋਈ ਤੀਲਾ ਉੱਧਰ, ਹੁਣ ਇਕੱਠੇ ਕਰਦੇ ਫਿਰਦੇ ਆ ਕਿ ਤੀਲੇ ਕਿੰਨੇ ਇਕੱਠੇ ਹੁੰਦੇ ਆ, ਕਿੰਨੇ ਕਿ ਨਹੀਂ ਹੁੰਦੇ, ਪਰ ਖਿੰਡ ਜ਼ਰੂਰ ਚੁੱਕੇ ਆ। ਮੈਂ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਇੱਥੇ ਪੂਰੀ ਤਰ੍ਹਾਂ ਲਾਗੂ ਹੁੰਦੇ ਆ ਸਾਡੇ ਰਾਜਸੀ ਸਿਸਟਮ ਦੇ ਕਿ ਜਿੱਦਾਂ ਤੂੜੀ ਵਾਲੀ ਪੰਡ ਖਿੰਡਰਦੀ ਹੈ, ਇੱਦਾਂ ਹੀ ਜਿਹੜਾ Punjab ਦੀਆਂ ਰਾਜਸੀ ਪਾਰਟੀਆਂ ਵੀ ਸੱਥ ਦੇ ਵਿੱਚ ਪੂਰੀ ਤਰ੍ਹਾਂ ਖਿੰਡਰ ਚੁੱਕੀਆਂ।
ਹੂੰ
ਹੁਣ ਇਹਨਾਂ ਮੁੱਦਿਆਂ ਦੇ ਉੱਤੇ ਜਦੋਂ ਆਪਾਂ ਗੱਲ ਕਰਦੇ ਹਾਂ ਕੌਣ ਕਿਹੜੀ ਪਾਰਟੀ 'ਚ ਰਹੇਗਾ, ਬਿਲਕੁਲ ਸਹੀ ਮਾਮਲਾ ਹੈਗਾ। ਦੇਖੋ, ਆਪ ਵਾਲੇ ਜਿਸ ਨੂੰ ਉਹਨਾਂ ਨੇ ਉਮੀਦਵਾਰ ਬਣਾਇਆ ਉਹ ਭਾਜਪਾ 'ਚੋਂ ਆਇਆ, ਇਕੱਲਾ ਆਪ ਹੀ ਭਾਜਪਾ 'ਚੋਂ ਨਹੀਂ ਆਏ, ਉਹਨਾਂ ਦਾ ਪੂਰਾ ਖਾਨਦਾਨ ਭਾਜਪਾ ਨਾਲ ਸੰਬੰਧਿਤ ਹੈ, ਅੱਜ ਵੀ ਉਹ ਭਾਜਪਾ 'ਚ ਹੋਣਗੇ। ਦੂਜੇ ਪਾਸੇ ਜਿਹੜੇ ਭਾਜਪਾ ਵਾਲੇ ਹੈ, ਉਹਨਾਂ ਨੇ ਵੀ ਬੜੀ, ਭਾਜਪਾ ਵਾਲੇ ਵੀ ਖੈਰ ਮਾਹਰ ਹੈ ਭਾਜਪਾ ਬਾਰੇ, ਮੈਂ ਅਕਸਰ ਵੀ ਕਿ ਜਰਨਲਿਸਟ ਗੱਲ ਕਹਿੰਦਾ ਹੁੰਦਾ ਕਿ ਲੋਕ ਤਾਂ ਛੋਟੇ ਛੋਟੇ ਪੌਦੇ ਲਾਉਂਦੇ ਆ, ਫਿਰ ਇੰਤਜ਼ਾਰ ਕਰਦੇ ਆ ਕਦੋਂ ਪੌਦਾ ਵੱਡਾ ਹੋਏਗਾ, ਦਰਖਤ ਬਣੇਗਾ। ਭਾਜਪਾ ਵਾਲਿਆਂ ਦੀ ਇਸ ਗੱਲ 'ਚ ਮਹਾਰਤ ਹੈ, ਉਹ ਪੌਦੇ ਨਹੀਂ ਲਾਉਂਦੇ, ਉਹ ਤਾਂ ਪੂਰਾ ਬਣਿਆ ਬਣਾਇਆ ਜੰਗਲ ਹੀ ਪੁੱਟ ਕੇ ਆਪਣੇ ਵਿਹੜੇ 'ਚ ਲੈ ਜਾਂਦੇ ਆ।
ਹੂੰ
ਸੋ ਇੰਤਜ਼ਾਰ ਨਹੀਂ ਕਰਦੇ, ਇੰਨਾ ਸਮਾਂ ਨਹੀਂ ਆ ਉਹਨਾਂ ਕੋਲੇ। ਸੋ ਭਾਜਪਾ ਵਾਲਿਆਂ ਨੇ ਵੀ ਬਣਿਆ ਬਣਾਇਆ ਜਿਹੜਾ ਦਰਖਤ ਆ, ਬੂਟਾ ਹੈ, ਉਹ ਪੁੱਟਿਆ ਆਪ ਵਾਲਿਆਂ ਦਾ ਔਰ ਆਪਣੇ ਵਿਹੜੇ 'ਚ ਲਾਤਾ। ਦੂਜੇ ਪਾਸੇ ਅਕਾਲੀ ਦਲ ਵਾਲੇ ਹੈ, ਅਕਾਲੀ ਦਲ ਵਾਲਿਆਂ ਨੇ ਜਿਹੜਾ ਆਪਣਾ ਹੀ ਪੌਦਾ ਲਾਇਆ ਸੀ, ਉਹਨਾਂ ਨੂੰ ਸਮਝ ਨਹੀਂ ਲੱਗਦੀ ਸੀ ਵੀ ਇਹ ਪੌਦਾ ਰੱਖੀਏ ਕਿ ਪੁੱਟੀਏ।
ਹੂੰ
ਕਦੇ ਉਹਦੀਆਂ ਜੜ੍ਹਾਂ ਪੁੱਟ ਦਿੰਦੇ ਆ, ਕਦੇ ਕੋਈ ਹੋਰ ਫੜ ਕੇ ਫੇਰ ਲਾ ਦਿੰਦਾ। ਸੋ ਅਕਾਲੀ ਦਲ ਤਾਂ ਆਪ ਹੀ ਭੰਬਲ ਭੂਸੇ 'ਚ, ਉਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਜਿਹੜਾ ਅਸੀਂ ਦਰਖਤ ਲਾਇਆ ਕਿ ਸਾਨੂੰ ਫਲ ਦੇਗਾ ਕਿ ਕੰਡੇ ਬੀਜੇਗਾ।
ਜੀ
ਸੋ ਇਦਾਂ ਦਾ ਰੁਝੇਵਾਂ, ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣੀਆਂ ਵੀਆਂ। ਜਿੱਥੋਂ ਤੱਕ ਸਵਾਲ ਹੈ ਕਾਂਗਰਸ ਵਾਲੇ, ਕਾਂਗਰਸ ਵਾਲੇ ਆਪਣੇ ਤੌਰ ਤੇ ਸਾਰੇ ਸਿਸਟਮ 'ਚ ਆਪਣੇ ਪ੍ਰਤਾਪ ਸਿੰਘ ਬਾਜਵਾ ਨੇ ਟਿੱਪਣੀਆਂ ਕਰਕੇ ਮਜ਼ੇ ਲੈ ਰਿਹਾ। ਦਲ ਬਦਲੂਆਂ ਦਾ ਜਿੱਥੋਂ ਤੱਕ ਸਵਾਲ ਹੈਗਾ ਨਾ, ਦਲ ਬਦਲੂਆਂ ਤੋਂ ਕੀ ਤਵੱਕੋ ਕੀਤੀ ਜਾ ਸਕਦੀ ਹੈ? ਨਵਦੀਪ ਜੀ, ਆਪਾਂ ਇਹ ਵੀ ਦੇਖੀਏ ਕਿ ਪਹਿਲਾਂ ਹੀ ਪਾਰਲੀਮੈਂਟ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜਿਹੜੀ ਰੂਲਿੰਗ ਉਹਦੇ ਕੋਲੇ ਬਾਨਵੇਂ ਸੀਟਾਂ, ਉਹਨਾਂ ਨੂੰ ਨਾ ਤਾਂ ਕੋਈ ਖਤਰਾ ਹੈ ਇਸ ਗੱਲ ਦਾ ਕਿ ਸਰਕਾਰ ਇੱਕ ਜਿੱਤੇ ਜਾਏਗਾ ਤਾਂ ਉਹਨਾਂ ਦਾ ਕੋਈ ਬਹੁਤ ਵੱਡਾ ਜਿਹੜਾ ਕੱਦ ਨਹੀਂ ਉੱਚਾ ਹੋਣ ਲੱਗਿਆ, ਜੇ ਘਟ ਜਾਏਗੀ ਤਾਂ ਸਰਕਾਰ ਡਾਵਾਂਡੋਲ ਨਹੀਂ ਹੋਣ ਲੱਗੀ।
ਹੂੰ ਹੂੰ ਹੂੰ
ਇਹ ਜ਼ਰੂਰ ਹੈ ਕਿ ਜਿੱਦਾਂ ਆਪਾਂ ਕਹਿੰਦੇ ਹਾਂ ਕਿ Jalandhar ਦੀ ਉਪ ਚੋਣ ਪੋਲੀਟੀਕਲ ਤੌਰ ਤੇ ਇੱਕ ਜ਼ਰੂਰ ਮੈਸੇਜ ਦੇਗੀ ਕਿ ਵੀ Punjab ਦੇ ਲੋਕ, ਖਾਸ ਤੌਰ ਤੇ Jalandhar ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਇਸ ਕਰਕੇ ਅਕਸਰ ਆਪਾਂ ਕਹਿੰਦੇ ਹੁੰਦੇ ਹਾਂ ਕਿ ਕਿਉਂਕਿ ਪ੍ਰਵਾਸੀ ਪੰਜਾਬੀਆਂ ਨਾਲ ਜੁੜਿਆ ਵਾ ਹਲਕਾ ਹੈ ਤੇ Jalandhar ਦੇ ਲੋਕ ਜਿਹੜਾ ਫਤਵਾ ਜਾਂ ਫੈਸਲਾ ਦੇਣਗੇ ਕਿਤੇ ਮੰਨਿਆ ਜਾਏਗਾ ਕਿ ਪ੍ਰਵਾਸੀ Jalandhar ਦੇ ਦੁਆਬੇ ਦੇ ਲੋਕ ਬੜੇ ਸਿਆਣੇ ਮੰਨੇ ਜਾਂਦੇ ਆ, ਉਹ Punjab ਦੀ ਪੋਲੀਟੀਕਲ ਦਿਸ਼ਾ ਤੇ ਦਸ਼ਾ ਉਹ ਤੈਅ ਕਰਨਗੇ ਕਿ Punjab ਕਿੱਧਰ ਜਾਣਾ ਚਾਹੁੰਦਾ।
ਜੀ
ਇਸ ਮਾਮਲੇ ਤੇ ਨਵਦੀਪ ਮੈਂ ਇੱਕ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ।
ਹੂੰ
ਇਹਦੀ ਇੰਪੋਰਟੈਂਸ ਦਾ ਪਤਾ ਇੱਥੋਂ ਵੀ ਲੱਗਦਾ ਹੈ, ਜਦੋਂ ਆਪਾਂ ਅੱਜ ਦਾ ਵੀ ਜ਼ਿਕਰ ਕਰੀਏ, ਮੀਡੀਆ ਤੇ ਨਜ਼ਰ ਮਾਰੀਏ ਤਾਂ ਮੁੱਖ ਮੰਤਰੀ bhagwant mann ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉੱਥੋਂ ਸ਼ੀਤਲ, ਉਹਨਾਂ ਨੂੰ ਚੁਣੌਤੀ ਦੇ ਰਹੇ ਆ।
ਜੀ ਜੀ
ਉਹਨਾਂ ਨੇ ਕਿਤੇ ਕਹਿਤਾ ਹੋਣਾ ਕਿ ਮੁੱਖ ਮੰਤਰੀ ਮੇਰੇ ਨਾਲ Punjab ਦੇ ਮੁੱਦਿਆਂ ਤੇ, Jalandhar ਦੇ ਮੁੱਦਿਆਂ ਤੇ ਬਹਿਸ ਕਰਨ, ਤਾਂ ਮੁੱਖ ਮੰਤਰੀ bhagwant mann ਉਹ ਚੁਣੌਤੀ ਨੂੰ ਕਬੂਲ ਕਰਦੇ ਇਹ ਕਹਿ ਗੱਲ ਕਹਿ ਰਿਹਾ ਕਿ ਅਗਲੇ ਦਿਨਾਂ ਦੀ ਗੱਲ ਛੱਡੋ, ਮੈਂ ਤਾਂ ਹੁਣੇ ਬਹਿਸ ਕਰਨ ਲਈ ਤਿਆਰ ਹਾਂ। ਆਪਾਂ ਸਾਰੇ ਜਾਣਦੇ ਹਾਂ ਨਾ ਕਿਸੇ ਨੇ ਬਹਿਸ ਕਰਨੀ ਹੈ ਤੇ ਨਾ ਬਹਿਸ ਹੋਣੀ ਹੈ। ਇਹ ਸਰ ਪੋਲੀਟੀਕਲ ਜਿਹੜਾ ਸਿਸਟਮ ਹੈ, ਮੀਡੀਆ ਜਾਂ ਲੋਕਾਂ ਦੀਆਂ ਜਿਹੜੀਆਂ ਪਬਲਿਕ ਦੀਆਂ ਜਿਹੜੀਆਂ ਗੈਲਰੀਜ਼ ਹੈਗੀਆਂ, ਉਹਨਾਂ ਤਾੜੀਆਂ ਵਜਾਉਣ ਲਈ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ। ਪਰ ਇਹ ਜ਼ਰੂਰ ਅੰਦਾਜ਼ਾ ਲਾਇਆ ਜਾ ਸਕਦਾ ਕਿ ਭਾਜਪਾ ਤੇ ਆਪ ਦੇ ਵੀ ਸਿੱਧੇ ਤੌਰ ਤੇ ਸਿੰਗ ਫਸਦੇ ਉੱਥੇ ਨਜ਼ਰ ਆ ਰਿਹਾ। ਭਾਜਪਾ ਆਪ ਨੂੰ ਚੁਣੌਤੀ ਰਹੀ ਹੈ ਔਰ ਆਪ ਵਾਲੇ ਭਾਜਪਾ ਨੂੰ ਕਈ ਵਾਰੀ ਇਹ ਵੀ ਗੱਲ ਹੁੰਦੀ ਹੈ, ਦੇਖੋ ਆਪਾਂ ਪਿੰਡ 'ਚ ਆਪਾਂ ਜਿਹੜੇ ਪਿੰਡਾਂ ਤੋਂ ਉੱਠ ਕੇ ਆਏ ਲੋਕ ਆ, ਜਾਣਦੇ ਹਾਂ ਕਿ ਸ਼ਰੀਕੇਬਾਜ਼ੀ ਕੀ ਹੁੰਦੀ ਹੈ।
ਹੂੰ
ਪਿੰਡ 'ਚ ਕੋਈ ਦੂਜੇ ਪਾਸੇ ਵਸਦਾ ਹੋਵੇ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਜਦੋਂ ਦੋ ਭਰਾ ਆਪਸ ਵਿੱਚ ਅੱਡ ਹੁੰਦੇ ਜਾਂ ਟੱਬਰ ਦਾ ਇੱਕ ਜੀ ਘਰ ਛੱਡ ਕੇ ਜਾਂਦਾ, ਉਹਦੇ ਨਾਲ ਜ਼ਰੂਰ ਡਾਂਗੋ ਡਾਂਗੀ ਹੁੰਦੇ ਆ, ਥਾਣਿਆਂ ਤੱਕ ਵੀ ਜਾਂਦੇ ਆ, ਗਲਾਂ 'ਚ ਹੱਥ ਵੀ ਪਾਉਂਦੇ ਆ।
ਹੂੰ ਹੂੰ
ਸੋ ਕਿਤੇ ਮੈਨੂੰ ਲੱਗਦਾ ਇਹ ਮਾਮਲਾ ਜਿਹੜਾ ਹੈਗਾ ਪੋਲੀਟੀਕਲ ਨਾਲੋਂ ਸ਼ਰੀਕੇਬਾਜ਼ੀ ਵਾਲਾ ਜ਼ਿਆਦਾ ਬਣ ਗਿਆ, ਕਿਉਂਕਿ ਵਾਲਿਆਂ ਨੇ ਆਪ ਦਾ ਉਮੀਦਵਾਰ ਪੁੱਟ ਲਿਆ ਤੇ ਆਪ ਵਾਲਿਆਂ ਨੇ ਭਾਜਪਾ ਦਾ।
ਹੂੰ
ਸੋ ਪੋਲੀਟੀਕਲ ਦਾ ਜੋ ਵੀ ਮਾਮਲਾ ਹੈਗਾ, ਪੋਲੀਟੀਕਲ ਤੌਰ ਤੇ ਪੂਰੇ Punjab ਦਾ, Jalandhar ਦਾ ਥੋੜ੍ਹਾ ਬਹੁਤਾ ਨਾਲ ਹੋਏਗਾ ਲੱਗਦਾ, ਪਰ ਇਹਦੇ 'ਚ ਸ਼ਰੀਕੇਬਾਜ਼ੀ ਜ਼ਿਆਦਾ ਹੈ ਆਪ ਦੀ ਔਰ ਭਾਜਪਾ ਦੀ, ਕਿਉਂਕਿ ਦੋਨਾਂ ਨੇ ਇੱਕ ਦੂਜੇ ਦੇ ਉਮੀਦਵਾਰ ਆਗੂ ਪੁੱਟਿਆ, ਹੁਣ ਮਿਹਣੋ ਮਿਹਣੀ ਹੁੰਦੇ ਆ।
ਹੂੰ ਜੀ।
ਫੈਸਲਾ ਦੁਆਬੀਆਂ ਨੇ ਕਰਨਾ ਹੈ ਕਿ ਕਿਸ ਨੂੰ ਜਿਤਾਉਣਾ ਹੈ, ਕਿਸ ਨੂੰ ਹਰਾਉਣਾ ਹੈ। ਮੈਂ ਅੱਜ ਵੀ ਦੇਖ ਰਿਹਾ ਸੀ ਕਿ ਉੱਥੇ Jalandhar ਦੇ ਵਿੱਚ ਵੀ ਦੇਖੋ, Jalandhar ਕਿਤੇ ਦੁਆਬੇ ਦਾ ਹਲਕਾ, ਆਪਾਂ ਕਹਿੰਦੇ ਜੀ ਮਾਲਵੇ 'ਚ ਬੜਾ ਨਸ਼ਾ ਹੈ, ਕਿਤੇ ਆਪਾਂ ਕਹਿੰਦੇ ਹਾਂ ਜੀ ਮਾਝੇ 'ਚ ਬੜਾ ਨਸ਼ਾ ਹੈ।
ਹੂੰ
ਅੱਜ Jalandhar ਦੀਆਂ ਜਿਹੜੀਆਂ ਰਿਪੋਰਟਾਂ ਮੈਂ ਦੇਖ ਰਿਹਾ ਸੀ, ਉਹਦੇ 'ਚ ਨਵਦੀਪ ਆ ਰਿਹਾ ਕਿ ਜਿਹੜੀ ਸੀਟ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਵੀ ਨਸ਼ਿਆਂ ਦੀ ਭਰਮਾਰ ਹੈ, ਬਹੁਤ ਸਾਰੇ ਪਰਿਵਾਰ ਨਸ਼ਿਆਂ ਤੋਂ ਪੀੜਤ ਹੈ।
ਹੂੰ
ਸੋ ਅਹਿਮ ਮੁੱਦਾ ਨਸ਼ੇ ਹੋਣ ਚਾਹੇ ਰੁਜ਼ਗਾਰ ਦਾ ਮਾਮਲਾ ਹੋਵੇ, ਇਹ Jalandhar ਦੇ ਲੋਕਾਂ ਨਾਲ ਵੀ ਉਨਾ ਹੀ ਸੰਬੰਧਿਤ ਹੈ। ਫੈਸਲਾ ਫਤਵਾ Jalandhar ਦੇ ਲੋਕਾਂ ਨੇ ਦੇਣਾ। ਇਹ ਜ਼ਰੂਰ ਹੈ ਕਿ ਗਿਣਤੀ ਦੇ ਦਿਨ ਬਾਕੀ ਰਹਿ ਗਏ ਹੈ, ਹੁਣ ਮੈਦਾਨ ਪੂਰੀ ਤਰ੍ਹਾਂ ਉੱਥੇ ਪੱਕ ਚੁੱਕਾ ਹੈ।
ਹੂੰ
ਜੀ ਨਵਦੀਪ।
ਬਿਲਕੁਲ ਸਿੱਧੂ ਸਾਹਿਬ। ਸਿੱਧੂ ਸਾਹਿਬ, ਹੁਣ ਜੇ ਆਪਾਂ ਗੱਲ ਕਰੀਏ ਤਾਂ MP ਦੀਆਂ ਚੋਣਾਂ ਦੇ ਵਿੱਚ ਕਾਂਗਰਸ ਨੇ ਮੱਲਾਂ ਮਾਰੀਆਂ ਤੇ ਉਹਦੀਆਂ ਮੱਲਾਂ ਮਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਕਿਤੇ ਛੋਟਾ ਜਿਹਾ ਝਟਕਾ ਜ਼ਰੂਰ ਲੱਗਿਆ। ਉਹਨਾਂ ਨੂੰ ਲੱਗਦਾ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਆਪਾਂ ਆਪਣੀ ਮਜ਼ਬੂਤੀ ਹੈ ਜਿਹੜੀ ਰੱਖੀਏ, ਖਾਸ ਕਰਕੇ ਜਿਹੜੀਆਂ ਹੁਣ ਜਿਮਨੀ ਚੋਣਾਂ Jalandhar ਦੀਆਂ ਹੋ ਰਹੀਆਂ ਨੇ ਜਾਂ ਬਾਕੀ ਜਗ੍ਹਾ ਤੇ ਵੀ ਹੋਣਗੀਆਂ, ਉਹਨਾਂ ਦੇ ਲਈ ਵੀ ਉਹ ਤਤਪਰ ਤਿਆਰ ਹੈਗੀ ਹੈ। ਪਰ ਉੱਥੇ ਹੀ ਜੇ ਗੱਲ ਕੀਤੀ ਜਾਵੇ ਅਕਾਲੀ ਦਲ ਦੀ, ਅਕਾਲੀ ਦਲ ਤਾਂ ਬਿਲਕੁਲ ਹੀ ਖੇਰੂ ਖੇਰੂ ਹੋ ਗਿਆ। ਹੁਣ ਅਕਾਲੀ ਦਲ ਨੂੰ ਜੋੜਨ ਦੇ ਲਈ ਲੀਡਰਾਂ ਦੇ ਨਾਲ ਤਾਂ ਸਹਿਮਤੀ ਨਹੀਂ ਬਣ ਰਹੀ, ਪਰ ਸੁਖਬੀਰ ਸਿੰਘ ਬਾਦਲ ਵਰਕਰਾਂ ਦੇ ਨਾਲ ਜ਼ਰੂਰ ਮੀਟਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ?
ਨਵਦੀਪ, ਬੜਾ ਪਿਆਰਾ ਸਵਾਲ ਆ ਤੁਹਾਡਾ। ਜਦੋਂ ਤੁਸੀਂ ਰਸਤੇ ਤੋਂ ਕਿਸੇ ਤੋਂ ਖੁੰਝ ਜਾਂਦੇ ਹੋ ਨਾ, ਫਿਰ Punjabi 'ਚ ਆਪਾਂ ਕਹਿੰਦੇ ਕਿ ਅੱਖੀਂ ਪਰਾਲੀ ਹੱਥ ਮਾਰਨਾ।
ਹੂੰ
ਜਦੋਂ ਸਮਾਂ ਰਹਿੰਦਿਆਂ ਜਿਹੜਾ ਹੈਗਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਾਰਵਾਈ ਕਰਨੀ ਚਾਹੀਦੀ ਸੀ, ਆਪਣੇ ਸੀਨੀਅਰ ਲੈਵਲ ਦੇ ਜਿਹੜੇ ਆਗੂ ਉਹਨਾਂ ਨਾਲ ਬੈਠ ਕੇ ਸਿਰ ਜੋੜ ਕੇ ਮਾਮਲੇ ਨਿਬੇੜਨੇ ਚਾਹੀਦੇ ਸੀ।
ਜੀ।
ਜੇ ਕਿਤੇ ਮਤਭੇਦ ਸੀ, ਮਤਭੇਦ ਦੂਰ ਕੀਤੇ ਜਾ ਸਕਦੇ ਹੁੰਦੇ ਆ ਡਿਸਕਸ਼ਨ ਦੇ ਰਾਹੀਂ, ਗੱਲਬਾਤ ਰਾਹੀਂ ਜਿਹੜਾ ਹੈਗਾ ਇੱਕ ਦੂਜੇ ਦੀ ਗੱਲ ਸੁਣ ਕੇ। ਪਰ ਉਹ ਸਮਾਂ ਲੰਘਾਉਣ ਤੋਂ ਬਾਅਦ ਹੁਣ ਤੁਸੀਂ ਵਰਕਰਾਂ ਨੂੰ ਜਾ ਕੇ ਮਿਲੋ, ਆਮ ਲੋਕਾਂ ਨੂੰ ਜਾ ਕੇ ਮਿਲੋ, ਖੈਰ ਚੰਗੀ ਗੱਲ ਹੈ, ਕਿਸੇ ਪੋਲੀਟੀਕਲ ਆਗੂ ਨੂੰ ਮਿਲਣਾ ਵੀ ਚਾਹੀਦਾ, ਪਰ ਇਸ ਲਈ ਮਿਲੋ ਤੁਸੀਂ ਕਿ ਤੁਹਾਨੂੰ ਇਹ ਨਾ ਲੱਗੇ ਕਿ ਹੁਣ ਟਕਸਾਲੀਆਂ ਨਾਲ ਨਾ ਚਲੇ ਜਾਣ ਜਾਂ ਬਾਗੀਆਂ ਨਾਲ ਨਾ ਚਲੇ ਜਾਣ।
ਹੂੰ
ਇਹ ਪਾਰਟੀਆਂ ਦੇ ਅੰਦਰ ਇੱਕ ਅਜੀਬ ਕਿਸਮ ਦੀ ਖਿੱਚੋਧੂਹ ਹੁੰਦੀ ਹੈ। ਪਾਰਟੀ ਦੇ ਆਗੂ ਜ਼ਰੂਰ ਇਹਨਾਂ ਮਾਮਲਿਆਂ ਤੇ ਕੋਸ਼ਿਸ਼ ਕਰਦੇ ਹੈ, ਲੀਡਰਸ਼ਿਪ ਕੋਸ਼ਿਸ਼ ਕਰਦੀ ਹੈ ਕਿ ਲੋਕ ਸਾਡੇ ਨਾਲ ਬਣੇ ਰਹਿਣ, ਪਰ ਇਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੁਣ ਜਿਸ ਮੁੱਦੇ ਦਾ ਤੁਸੀਂ ਗੱਲ ਕਰ ਰਹੇ ਹੋ, ਦੇਖੋ ਅੱਜ ਹੀ ਇੱਕ ਪਾਸੇ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ShiromaniAkaliDal ਦੇ ਕੱਦਾਵਰ ਆਗੂ ਹੁਣ ਤੱਕ ਰਹੇ ਆ, ਉਹ ਤਾਂ ਹੁਣ ਵੀ ਕਹਿੰਦੇ ਮੈਂ ਅਕਾਲੀ ਦਲ ਦਾ ਹੀ ਆਗੂ ਹਾਂ, ਤੇ ਪਾਰਟੀ ਦੇ ਅੰਦਰ ਵੀ ਉਹਨਾਂ ਦੀ ਸੀਨੀਅਰ ਪੋਜੀਸ਼ਨ ਸੀ।
ਜੀ। ਹੂੰ
ਅਜੇ ਕੁਝ ਦਿਨ ਪਹਿਲਾਂ ਦੀ ਗੱਲ ਆਪਾਂ ਜ਼ਿਕਰ ਕੀਤਾ ਕੰਗ ਦਾ, ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਚੰਦੂਮਾਜਰਾ ਨੇ ਅਕਾਲੀ ਦਲ ਦੀ ਟਿਕਟ ਦੇ ਉੱਤੇ ਲੜੀ, ਤਕੜੀ ਚੋਣ ਨਿਸ਼ਾਨ ਤੇ ਲੜੀ।
ਹੂੰ
ਹੁਣ ਉਹੀ ਚੰਦੂਮਾਜਰਾ ਹੁਣੀ ਕਹਿ ਰਹੇ ਹੈ ਕਿ ਅਕਾਲੀ ਦਲ ਦਾ ਭੱਠਾ ਬਿਠਾਉਣ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ Sukhbirbadal.
ਹੂੰ ਹੂੰ
ਇਕੱਲੇ ਚੰਦੂਮਾਜਰਾ ਹੁਣੀ ਨਹੀਂ ਕਹਿ ਰਹੇ, ਬੀਬੀ ਜਗੀਰ ਕੌਰ ਆਪਣੇ ਤੌਰ ਤੇ ਕਹਿ ਰਹੇ ਹੈ, ਸਿਕੰਦਰ ਸਿੰਘ ਮਲੂਕਾ ਆਪਣੇ ਤੌਰ ਤੇ ਕਹਿ ਰਿਹਾ, ਕੁਝ ਹੋਰ ਆਗੂ ਆਪਣੇ ਤੌਰ ਤੇ ਇਹੋ ਜਿਹੀਆਂ ਗੱਲਾਂ ਕਰ ਰਿਹਾ। ਜਿੱਥੋਂ ਤੱਕ ਆਪਾਂ ਅੱਗੇ ਵੀ ਜ਼ਿਕਰ ਕਰਦੇ ਰਹਿੰਦੇ ਹਾਂ, ਜਿਹੜੀ Jalandhar ਦੀ ਉਮੀਦਵਾਰ ਹੈ ਬੀਬਾ ਸਰਜੀਤ ਕੌਰ, ਉਸ ਮਾਮਲੇ ਨੂੰ ਲੈ ਕੇ ਅਲੱਗ ਕਿਸਮ ਦਾ ਬਖੇੜਾ ਖੜ੍ਹਾ ਹੋਇਆ ਕਿ ਕਿਉਂ ਜਿਹੜਾ ਹਮਾਇਤ ਵਾਪਸ ਲਈ ਗਈ, ਦੂਜਿਆਂ ਨੇ ਕਿਉਂ ਉਸ ਨੂੰ ਅਡਾਪਟ ਕੀਤਾ। ਇਹੋ ਜਿਹੀ ਸਥਿਤੀ ਦੇ ਵਿੱਚ Sukhbirbadal ਦਾ ਆਪਣੇ ਵਰਕਰਾਂ ਨੂੰ ਮਿਲਣਾ, ਉਹਨਾਂ ਨੂੰ ਮਿਲਣਾ ਉਹਦਾ ਬਣਦਾ ਨਾਲ ਰੱਖਣ ਲਈ ਪਾਰਟੀ ਨੂੰ, ਪਾਰਟੀ ਦੇ ਜਿਹੜੇ ਆਮ ਲੋਕਾਂ ਨੂੰ ਨਾਲ ਰੱਖਣ ਲਈ। ਪਰ ਇੱਥੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪਾਰਟੀ ਅੰਦਰ ਖਾਸਾ ਹੀ ਕਲੇਸ਼ ਛਿੜ ਗਿਆ। ਇਹ ਕਲੇਸ਼ ਕਿੱਧਰ ਨੂੰ ਲੈ ਕੇ ਜਾਏਗਾ, ਇਹਦਾ ਪਤਾ ਤਾਂ ਆਉਣ ਵਾਲੇ ਦਿਨਾਂ 'ਚ ਹੀ ਲੱਗੇਗਾ। ਪਰ ਇਹ ਜ਼ਰੂਰ ਹੈ ਕਿ ਚਾਹੇ ਸੁਖਬੀਰ ਸਿੰਘ ਬਾਦਲ ਹੋਣ ਤੇ ਚਾਹੇ ਟਕਸਾਲੀ ਬਾਗੀ ਅਕਾਲੀ ਹੋਣ, ਆਪਣਾ ਕਲੇਸ਼ ਛੇੜ ਕੇ ਹੁਣ ਵੱਟੋ ਵੱਟ ਦੌੜੇ ਫਿਰਦੇ ਆ। ਕੌਣ ਕਾਮਯਾਬ ਹੁੰਦਾ, ਕੌਣ ਕਾਮਯਾਬ ਨਹੀਂ ਹੁੰਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਨਵਦੀਪ।
ਜੀ, ਸਮਾਂ ਸਾਡੇ ਕੋਲੇ ਹੁਣ ਦੋ ਮਿੰਟ ਦਾ ਬਾਕੀ ਬਚਿਆ, ਜਿਸ ਦੇ ਵਿੱਚ ਅਸੀਂ ਗੱਲ ਕਰਨੀ ਹੈ ਕਿ Punjab ਸਰਕਾਰ ਵੱਲੋਂ ਬੋਰਡਾਂ ਤੇ ਨਿਗਮਾਂ ਦੇ ਅਹੁਦੇ ਭਰਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਤੇ ਆਮ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਹੀ ਇਹ ਜ਼ਿੰਮੇਵਾਰੀਆਂ ਸੌਂਪੀਆਂ ਜਾ ਸਕਦੀਆਂ ਨੇ, ਇਹ ਕਿਹਾ ਜਾ ਰਿਹਾ ਹੈ। ਤੇ ਜੀ ਜੀ
ਬਿਲਕੁਲ ਨਵਦੀਪ, ਮੈਂ ਸਮੇਂ ਦੇ ਲਿਹਾਜ਼ ਨਾਲ, ਨਵਦੀਪ ਮੈਂ ਸੌਰੀ ਕਿ ਵਿੱਚ ਤੁਹਾਨੂੰ ਟੋਕਿਆ, ਸਮੇਂ ਦੇ ਲਿਹਾਜ਼ ਨਾਲ ਮੈਂ ਕਹਿੰਦਾ ਵੀ ਆਪਾਂ ਇਹਦੀ ਗੱਲ ਕਰ ਹੀ ਲਈਏ।
ਜੀ ਹੂੰ
ਇਹ ਦੇਖੋ, ਜਿੱਦਾਂ ਬਾਰਿਸ਼ ਦਾ ਆਪਾਂ ਜ਼ਿਕਰ ਕੀਤਾ ਨਾ ਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਕਾਫੀ ਰਾਹਤ ਦਿੰਦੀ ਹੈ। ਇਹ ਜਿਹੜੀ ਖਬਰ ਦਾ ਤੁਸੀਂ ਜ਼ਿਕਰ ਕੀਤਾ ਨਾ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ, ਪ੍ਰਸ਼ੰਸਕ ਹੈ, ਉਹਨਾਂ ਤੇ ਬਾਰਿਸ਼ ਦੀ ਤਰ੍ਹਾਂ ਡਿੱਗੀ ਹੈ ਇਹ ਖਬਰ, ਕਾਫੀ ਰਾਹਤ ਮਿਲੇਗੀ।
ਜੀ ਹੂੰ ਹੂੰ
ਰਾਹਤ ਕਿਉਂ ਮਿਲੇਗੀ? ਕਿਉਂਕਿ ਆਪਾਂ ਜਾਣਦੇ ਹਾਂ ਪਾਰਲੀਮੈਂਟ ਦੀਆਂ ਨਿਕਲ ਕੇ ਗਈਆਂ ਤਾਂ ਮੁੱਖ ਮੰਤਰੀ bhagwantmann ਤੇਰਾਂ ਤੇਰਾਂ ਦੀ ਗੱਲ ਕਰਦੇ ਰਹੇ, ਤੇਰਾਂ ਤੋਂ ਤਿੰਨ ਸੀਟਾਂ ਤੇ ਆ ਗਏ, ਤਿੰਨ ਸੀਟਾਂ ਜਿੱਤ ਲਈਆਂ।
ਹੂੰ
ਹੁਣ ਆਪਾਂ ਜਿੱਦਾਂ ਜ਼ਿਕਰ ਕਰ ਰਹੇ ਹਾਂ Jalandhar ਦੀ ਉਪ ਚੋਣਾਂ, ਅਗਲੇ ਦਿਨਾਂ 'ਚ ਹੋਰ ਚੋਣਾਂ ਵੀ ਆ ਸਕਦੀਆਂ। ਤਾਂ ਕਿਤੇ ਲੱਗਦਾ ਪਾਰਟੀ ਦੇ ਅੰਦਰ ਹੀ ਇਹ ਮੰਥਨ ਹੋਇਆ ਕਿ ਜਦ ਤੱਕ ਤੁਸੀਂ ਆਪਣੇ ਵਰਕਰਾਂ ਨੂੰ ਨਾਲ ਨਹੀਂ ਜੋੜੋਗੇ, ਕੇਵਲ ਜਿਹੜਾ ਹੈਗਾ ਅਧਿਕਾਰੀਆਂ ਦੇ ਨਾਲ ਸਰਕਾਰਾਂ ਨਹੀਂ ਚਲਾਈਆਂ ਜਾ ਸਕਦੀਆਂ। ਜੇ ਮੁੱਖ ਮੰਤਰੀ ਜਾਂ ਕੈਬਨਿਟ ਦੇ ਮੰਤਰੀ ਸਿੱਧੇ ਤੌਰ ਤੇ ਇੱਥੋਂ ਡਿਪਟੀ ਕਮਿਸ਼ਨਰਾਂ ਨੂੰ ਆਦੇਸ਼ ਦੇਣ, ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਹੈ ਉਹਨਾਂ ਨੂੰ ਆਦੇਸ਼ ਦੇਣ, ਤੇ ਹੇਠਾਂ ਜਿਹੜਾ ਐਮ ਐਲ ਏ ਹੈ ਉਹਦੀ ਕੋਈ ਸੁਣਵਾਈ ਨਾ ਹੋਵੇ, ਜ਼ਿਲ੍ਹਾ ਇੰਚਾਰਜ ਦੀ ਕੋਈ ਸੁਣਵਾਈ ਨਾ ਹੋਵੇ, ਤਾਂ ਫਿਰ ਪਾਰਟੀ ਦੇ ਨਾਲ ਨਿਰਾਸ਼ਤਾ ਤਾਂ ਵਧਣੀ ਵਧਣੀ ਹੈ।
ਹੂੰ
ਸੋ ਮੁੱਖ ਮੰਤਰੀ bhagwantmann ਨੇ ਕਾਫੀ ਉਸ ਪਾਸੇ ਵੱਲੋਂ ਇਹ ਪੋਜ਼ੀਟਿਵ ਫੈਸਲਾ ਲਿਆ ਪਾਰਟੀ ਦੇ ਨਜ਼ਰੀਏ ਤੋਂ ਕਿ ਜਿਹੜੇ ਖਾਲੀ ਬੋਰਡ ਪਏ ਆ, ਨਿਗਮ ਪਏ ਆ, ਉਹਨਾਂ ਦੀਆਂ ਭਰਤੀਆਂ ਕੀਤੀਆਂ ਜਾਣਗੀਆਂ, ਉਹਨਾਂ 'ਚ ਕੋਈ ਪ੍ਰਧਾਨ ਬਣੇਗਾ, ਚੇਅਰਮੈਨ ਬਣੇਗਾ, ਕੋਈ ਵਾਈਸ ਚੇਅਰਮੈਨ ਬਣੇਗਾ, ਬੋਰਡ ਬਣੇਗਾ, ਮੈਂਬਰ ਬਣਨਗੇ। ਕਾਫੀ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਹਮਾਇਤੀ ਕਹਿ ਲਈਏ, ਪ੍ਰਸ਼ੰਸਕ ਕਹਿ ਲਈਏ, ਵਰਕਰ ਕਹਿ ਲਈਏ, ਦੂਜੀ ਕਤਾਰ ਦੇ ਆਗੂ ਆ, ਉਹਨਾਂ 'ਚ ਐਡਜਸਟ ਵੀ ਹੋਣਗੇ, ਉਹਨਾਂ ਨੂੰ ਟ੍ਰੇਨਿੰਗ ਵੀ ਮਿਲੇਗੀ ਅਗਲੇ ਸਮੇਂ ਦੀ ਲੀਡਰਸ਼ਿਪ ਦੇ ਲਈ। ਸੋ ਉਸ ਲਿਹਾਜ਼ ਨਾਲ ਕਿਹਾ ਜਾ ਸਕਦਾ ਕਿ ਆਪ ਨੇ ਇੱਕ ਹਾਰ ਤੋਂ ਸਬਕ ਸਿੱਖਿਆ।
ਹੂੰ
ਹਾਰ ਤੋਂ ਸਬਕ ਸਿੱਖ ਕੇ ਉਹਨਾਂ ਨੇ ਕਿਹਾ ਕਿ ਜਦ ਤੱਕ ਪਾਰਟੀ ਦੇ ਆਪਣੇ ਵਰਕਰ ਹੈ, ਉਹਨਾਂ ਨੂੰ ਗਲ ਨਹੀਂ ਲਾਵਾਂਗੇ, ਗੱਲ ਨਹੀਂ ਬਣਨੀ।
ਹੂੰ
ਕੇਵਲ ਦੂਜੀਆਂ ਪਾਰਟੀਆਂ 'ਚੋਂ ਲਿਆ ਕੇ ਸਿੱਧੇ ਉਮੀਦਵਾਰ ਖੜ੍ਹਾ ਕਰ ਦਿਓ, ਦੂਜੀਆਂ ਪਾਰਟੀਆਂ 'ਚੋਂ ਲਿਆਂਦੇ ਉਮੀਦਵਾਰਾਂ ਨਾਲ ਪਾਰਟੀ ਵਕਤੀ ਤੌਰ 'ਤੇ ਤਾਂ ਆਪਣੀ ਵਾਹ ਵਾਹ ਖੱਟ ਸਕਦੀ ਹੈ, ਪਰ ਜੇ ਪਾਰਟੀ ਨੂੰ ਜਿਉਂਦਾ ਰੱਖਣਾ ਤਾਂ ਵਰਕਰਾਂ ਨੂੰ ਨਾਲ ਜੋੜੇ ਬਗੈਰ ਕੋਈ ਗੁਜ਼ਾਰਾ ਨਹੀਂ ਹੋਣਾ। ਜੀ ਨਵਦੀਪ।
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਆਪਣੇ ਕਮੈਂਟ ਦੇ ਜ਼ਰੀਏ ਰਾਏ ਰੱਖਦੇ ਹੋ, ਬਹੁਤ ਜ਼ਿਆਦਾ ਚੰਗਾ ਲੱਗਦਾ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੀਆਂ ਸਰਗਰਮੀਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।